ਹਾਂਜੀ ਦੋਸਤੋ, ਆ ਅੰਕਲ ਜੀ ਆ, ਇਹ ਹਵੇਲੀ ਤੋਂ ਆਪੋਜ਼ਿਟ ਜੰਡਿਆਲੇ ਰੋਡ ਤੇ। ਦੇਖਿਆ ਤਾਂ ਦੇਖੋ, ਇਹਨਾਂ ਦੀ ਏਜ ਵੀ ਬਜ਼ੁਰਗ ਆ ਵਿਚਾਰੇ, ਆਪਣਾ ਗੁਜ਼ਾਰਾ ਕਰਦੇ ਪਏ ਆ। ਆ ਟੁੱਟੀ ਸਾਰੀ ਚੇਅਰ ਤੇ, ਔਰ ਇਹਨਾਂ ਦਾ ਗਲਾਸ ਵੀ ਦੇਖੋ ਟੁੱਟਾ ਆ। ਅਸੀਂ ਦੀ ਹੈਲਪਿੰਗ ਹੈਂਡ ਫਾਊਂਡੇਸ਼ਨ ਵੱਲੋਂ ਇਹਨਾਂ ਦੀ ਹੈਲਪ ਕਰਾਂਗੇ ਹੁਣ। ਅੰਕਲ ਜੀ, ਘਰ ਦੇ ਵਿੱਚ ਹੋਰ ਕੌਣ ਕੌਣ ਆ?
ਅੱਧਾ ਕੋਈ ਨਹੀਂ।
ਕੋਈ ਨਹੀਂ ਆ। ਇੱਥੇ ਗੁਜ਼ਾਰਾ ਹੋ ਜਾਂਦਾ ਤੁਹਾਡਾ?
ਕਹਿੰਦਾ ਇਹ ਬਸ ਟਾਈਮ ਪਾਸ ਹੀ ਹੈ।
ਅੰਕਲ ਹੁਣੀ ਕਹਿੰਦੇ ਆ ਕਿ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਆ। ਕੋਈ ਇਹਨਾਂ ਦੇ ਕੋਲੋਂ ਕਸਟਮਰ ਆਂਦਾ, ਕੋਈ ਨਹੀਂ ਵੀ ਆਂਦਾ। ਤੁਹਾਨੂੰ ਪਤਾ ਅੱਜ ਕੱਲ ਇਦਾਂ ਦੇ ਹਾਲਾਤਾਂ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦਾ ਹੈ ਗੁਜ਼ਾਰਾ ਕਰਨਾ। ਸੋ ਜਿੰਨਾ ਵੀ ਅਸੀਂ ਇਹਨਾਂ ਦੀ ਹੈਲਪ ਕਰ ਸਕਦੇ ਹਾਂ, ਇਹਨਾਂ ਦੀ ਹੈਲਪ ਕਰਾਂਗੇ। ਅੱਜ ਅਸੀਂ ਅੰਕਲ ਜੀ ਉਹਨਾਂ ਕੋਲ ਫੇਰ ਆ ਗਏ ਆ। ਆਪਾਂ ਅੰਕਲ ਉਹਨਾਂ ਨਾਲ ਵਾਅਦਾ ਕਰਕੇ ਗਏ ਸੀ। ਉੱਥੋਂ ਮੈਂ ਨਿਕਲ ਰਿਹਾ ਸੀ ਇੱਕ ਦਿਨ ਤੇ ਅੰਕਲ ਜੀ ਨੂੰ ਦੇਖੇ ਦਾ ਕਟਿੰਗ ਦਾ ਕੰਮ ਕਰਦੇ ਵਿਚਾਰੇ, ਪਰਿਵਾਰ ਦੇ ਵਿੱਚ ਵੀ ਕੁਛ ਹੈ ਨਹੀਂ। ਤੇ ਆਹ ਦੇਖੋ, ਸ਼ੀਸ਼ਾ ਟੁੱਟਾ ਹੋਇਆ ਸੀ। ਤੇ ਅੰਕਲ ਜੀ ਨਾਲ ਨਾਲ ਗੱਲਬਾਤ ਕੀਤੀ ਗਈ, ਕਹਿੰਦੇ ਬਸ ਇੱਦਾਂ ਹੀ ਗੁਜ਼ਾਰਾ ਹੁੰਦਾ ਆ। ਤੁਹਾਨੂੰ ਪਤਾ ਅੱਜ ਕੱਲ੍ਹ ਜਿੱਦਾਂ ਦੇ ਲੋਕਾਂ ਦੇ ਕੋਲ ਕੋਈ ਰਿਕਸ਼ੇ ਵਾਲਾ ਜਾਂ ਕੋਈ ਬਜ਼ੁਰਗ ਰੁਕ ਜਾਂਦਾ ਆ ਵਾਲ ਵਗੈਰਾ ਕਟਵਾਉਣ ਵਾਸਤੇ। ਆਹ ਅੰਕਲ ਉਹਨਾਂ ਦੀ ਚੇਅਰ, ਕਹਿੰਦੇ ਇੱਕ ਦਿਨ ਇਸ ਤੋਂ ਡਿੱਗਣ ਲੱਗਾ ਸੀ ਕੋਈ ਬੰਦਾ, ਇਹਨਾਂ ਦਾ ਕਸਟਮਰ। ਟੁੱਟੀ ਹੋਈ ਆ ਸਾਰੀ। ਆਹ ਦੇਖੋ, ਬਿਲਕੁਲ ਨਿਕਲ ਜਾਂਦਾ ਇੱਥੋਂ। ਅੱਜ ਫਿਰ ਅਸੀਂ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਵੀ ਅੰਕਲ ਜੀ ਉਹਨਾਂ ਨੂੰ ਇੱਕ ਚੇਅਰ, ਜੋ ਕਿ ਫੋਲਡਿੰਗ ਚੇਅਰ ਆ, ਚੱਕ ਦਿਓ ਅੰਕਲ ਜੀ ਹੁਣ ਇਹਨੂੰ। ਅੰਕਲ ਜੀ ਇੱਥੇ ਆਪਣਾ ਕਟਿੰਗ ਦਾ ਕੰਮ ਕਰਿਆ ਕਰਨਗੇ ਤੇ ਨਾਲ ਤੁਸੀਂ ਜ਼ਰੂਰ ਦਾ ਸਮਾਨ ਆਹ ਲੈ ਲਓ। ਅੱਗੇ ਜੋ ਵੀ ਹੋ ਸਕੇ ਉਹਨਾਂ ਦੀ ਅਸੀਂ ਹੈਲਪ ਕਰਦੇ ਰਵਾਂਗੇ। ਅੰਕਲ ਜੀ, ਪਤਾ ਨਹੀਂ ਆਪਣਾ ਜਿਹੜਾ ਆ, ਆਹ ਵਗੈਰਾ ਜਿਹੜਾ ਆ ਹੁੰਦਾ, ਠੀਕ ਹੈ ਜੀ। ਆਹ ਜੋ ਵੀ ਉਸਤਰਾ, ਕੈਂਚੀਆਂ ਵਗੈਰਾ ਸਭ ਇਹਦੇ ਵਿੱਚ ਆ, ਤੁਸੀਂ ਇਹਦੇ ਵਿੱਚ ਪਾ ਲਓ, ਇਹਨੂੰ ਸੰਭਾਲ ਲਓ। ਥੋੜਾ ਜਿਹਾ ਅੰਧੇਰਾ ਹੋ ਗਿਆ, ਥੋੜੇ ਬਿਜ਼ੀ ਸੀ ਸ਼ਡਿਊਲ ਸਾਡਾ ਅੱਜ ਦਾ। ਤੇ ਖੁਸ਼ ਹੋ ਹੁਣ? ਖੁਸ਼ ਆ? ਚਲੋ ਠੀਕ ਆ, ਕੰਮ ਕਰੋ, ਮਿਹਨਤ ਕਰੋ। ਅੰਕਲ ਜੀ ਹੁਣੀ ਕਹਿੰਦੇ ਉੱਥੇ ਸੌਂਦੇ ਆ, ਉੱਥੇ ਸੌਂਦੇ ਆ। ਘਰ ਪਰਿਵਾਰ? ਅੰਕਲ ਜੀ ਕਹਿੰਦੇ ਕਿ ਘਰ ਪਰਿਵਾਰ ਹੈਗਾ ਆ, ਪਰ ਨਾ ਹੋਇਆ ਨਾਲ ਦਾ ਆ। ਉੱਥੇ ਇੱਕ ਕੁਆਟਰ ਜਿਹਾ ਬਣਿਆ ਦੇਖੋ ਰੋਡ ਤੇ, ਅੰਕਲ ਹੁਣੀ ਕਹਿੰਦੇ ਮੈਂ ਉੱਥੇ ਸੌਂਦਾ ਆ। ਤੇ ਇਦਾਂ ਵਿਚਾਰੇ ਮਾੜਾ ਮੋਟਾ ਗੁਜ਼ਾਰਾ ਕਰ ਲੈਂਦੇ ਆ ਆਪਣਾ। ਕੋਈ ਕਸਟਮਰ ਆ ਜਾਂਦਾ, ਕੋਈ ਰੇਹੜੀ ਵਾਲਾ ਜਾਂ ਰਿਕਸ਼ੇ ਵਾਲਾ, ਸੁਣਨ ਦੇ ਵਿੱਚ ਆਇਆ। ਤੇ ਆਪਾਂ ਅੰਕਲ ਉਹਨਾਂ ਨੂੰ ਅੱਜ ਸਾਡੀ ਟੀਮ ਦੇ ਵੱਲੋਂ, ਸਾਰੇ ਸਹਿਯੋਗ ਦੇ ਵੱਲੋਂ, ਸਹਿਯੋਗ ਦੇ ਨਾਲ ਕੰਟੇਨਰ ਤੇ ਜੋ ਅੰਕਲ ਉਹਨਾਂ ਦਾ ਗਲਾਸ ਦਿੱਤਾ ਹੋਇਆ ਸੀ, ਉਹ ਗਲਾਸ ਜਾਂ ਜ਼ਰੂਰਤ ਦਾ ਸਮਾਨ ਇਹਨਾਂ ਨੂੰ ਲਿਆ ਦਿੱਤਾ ਆ। ਅੱਗੇ ਵੀ ਅਸੀਂ ਇਹਨਾਂ ਨੂੰ ਮਿਲਦੇ ਰਵਾਂਗੇ। ਠੀਕ ਹੈ ਦੋਸਤੋ, ਧੰਨਵਾਦ ਤੁਹਾਡਾ। ਰਖਵਾ ਦਿਓ ਘਰ ਅੰਕਲ ਦੇ। ਠੀਕ ਆ ਅੰਕਲ ਜੀ, ਖੁਸ਼ ਹੋ?
ਮੈਂ ਕਿਹਾ ਜੀ ਬਹੁਤ ਖੁਸ਼ ਹਾਂ ਮਹਾਰਾਜ, ਰਾਜੀ ਰਹੋ।
ਠੀਕ ਆ ਜੀ, ਜਦੋਂ ਵੀ ਕੋਈ ਹੋਈ ਤੁਹਾਨੂੰ ਕਾਰਡ ਦੇ ਕੇ ਜਾਂਦੇ ਆ, ਕੋਈ ਵੀ ਜ਼ਰੂਰਤ ਹੋਈ ਤੁਸੀਂ ਯਾਦ ਕਰਨਾ ਸਾਨੂੰ।
ਹਾਂਜੀ।
ਚੰਗਾ ਜੀ, ਚੰਗਾ ਜੀ, ਚੰਗਾ ਜੀ।
ਓਕੇ ਬੇਟਾ, ਰਾਜੀ ਰਹੋ, ਪਰਮਾਤਮਾ ਖੁਸ਼ ਰੱਖੇ।